ਫਤਿਹਗੜ੍ਹ ਸਾਹਿਬ ਦੀ ਜ਼ਿਲ੍ਹਾ ਸਾਈਕਲਿੰਗ ਐਸੋਸੀਏਸ਼ਨ ਵੱਲੋਂ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਅਤੇ ਖੇਲੋ ਇੰਡੀਆ ਦੇ ਸਹਿਯੋਗ ਦੇ ਨਾਲ ਖੇਲੋ ਇੰਡੀਆ ਮਹਿਲਾ city league road cycling event ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਚੇਅਰਮੈਨ ਮਾਰਕੀਟ ਕਮੇਟੀ ਸਰਹਿੰਦ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਨੇ ਜੇਤੂਆਂ ਨੂੰ ਤਮਗੇ ਦਿੱਤੇ। ਇਹਨਾਂ ਨੇ ਈਵੈਂਟ ਵਿੱਚ ਹਿੱਸਾ ਲੈਣ ਵਾਲੀਆਂ ਸਾਰੀਆਂ ਲੜਕੀਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਪ੍ਰਬੰਧਕਾਂ ਵੱਲੋਂ ਕੀਤੇ ਉਪਰਾਲੇ ਦੀ ਸ਼ਲਾਘਾ ਵੀ ਕੀਤੀ। ਗੁਰਵਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਅਜਿਹੇ ਖੇਡ ਮੁਕਾਬਲੇ ਨੌਜਵਾਨਾਂ, ਖਾਸ ਕਰਕੇ ਲੜਕੀਆਂ ਦੇ ਲਈ ਬਹੁਤ ਜ਼ਰੂਰੀ ਨੇ। ਇਸ ਮੌਕੇ Athlete Commission, Cycling Federation of India ਦੇ ਮੈਂਬਰ, ਕੌਮਾਂਤਰੀ ਸਾਈਕਲਿਸਟ ਮਹਾਰਾਜਾ ਰਣਜੀਤ ਸਿੰਘ ਅਵਾਰਡੀ ਜਗਦੀਪ ਸਿੰਘ ਕਾਲੋਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਾਈਕਲਿੰਗ ਦੀ ਤਰੱਕੀ ਦੇ ਲਈ ਦਿਨ ਰਾਤ ਇੱਕ ਕਰਕੇ ਕੰਮ ਕੀਤਾ ਜਾ ਰਿਹਾ ਹੈ ਤੇ ਸੂਬੇ ਦੀਆਂ ਕਰੀਬ 20 ਸਾਈਕਲਿੰਗ ਐਸੋਸੀਏਸ਼ਨਜ਼ ਉਹਨਾਂ ਦੇ ਨਾਲ ਰਾਬਤਾ ਰੱਖ ਕੇ ਵੱਖ-ਵੱਖ ਇਵੈਂਟ ਕਰਾਉਣ ਅਤੇ ਪੰਜਾਬ ਸਾਈਕਲਿੰਗ ਨੂੰ ਨਵੀਆਂ ਲੀਹਾਂ ਉੱਤੇ ਲਾਉਣ ਦੇ ਲਈ ਕਮਰ ਕੱਸਾ ਕਰਕੇ ਚੱਲ ਰਹੀਆਂ ਨੇ ਤੇ ਬਹੁਤ ਜਲਦ ਪੰਜਾਬ ਦੀ ਸਾਈਕਲਿੰਗ ਵਿੱਚ ਵੱਡੀਆਂ ਤਬਦੀਲੀਆਂ ਨਜ਼ਰ ਆਉਣਗੀਆਂ।
ਅੱਜ ਦਾ ਇਹ ਬੜਾ ਵਧੀਆ ਇਵੈਂਟ ਕੀਤਾ ਗਿਆ ਹੈ। ਜਿਹੜਾ ਇਵੈਂਟ ਪ੍ਰਬੰਧਕਾਂ ਨੇ ਕੀਤਾ, ਬੜਾ ਅੱਛਾ ਤੇ ਬਹੁਤ ਵਧੀਆ ਪ੍ਰਬੰਧ ਹੈ ਔਰ ਖਾਸ ਕਰਕੇ ਜਿਹੜਾ ਇਹ ਗਰਲਜ਼ ਵਾਸਤੇ, ਲੜਕੀਆਂ ਵਾਸਤੇ ਇਸ ਇਵੈਂਟ ਦੇ ਵਿੱਚ ਉਹਨਾਂ ਨੂੰ ਪ੍ਰਮੁੱਖਤਾ ਦਿੱਤੀ ਗਈ ਹੈ ਤੇ ਉਹਨਾਂ ਦੀ ਸਾਈਕਲਿੰਗ ਕਰਾਈ ਗਈ ਹੈ। ਅਸਮਿਤਾ ਸਾਈਕਲਿੰਗ ਜਿਹੜੀ ਲੀਗ ਹੈ 2025-26, ਉਹਦੀ ਸ਼ੁਰੂਆਤ ਇਹਨਾਂ ਨੇ ਪਾਇਲਟ ਪ੍ਰੋਜੈਕਟ ਜਿਹੜਾ ਹੈ ਇਹ ਸਰਹੰਦ ਤੋਂ ਕੀਤਾ ਹੈ।
ਅੱਜ ਇਸ ਪਾਵਨ ਧਰਤੀ ਦੇ ਉੱਪਰ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਅੱਜ ਅਸਮਿਤਾ ਖੇਲੋ ਇੰਡੀਆ ਵਿਮਨ ਸਿਟੀ ਲੀਗ ਦਾ ਆਯੋਜਨ ਕੀਤਾ ਗਿਆ। ਇਸ ਸਿਟੀ ਲੀਗ ਦੇ ਵਿੱਚ ਜਿੱਥੇ ਤਿੰਨ ਕੈਟਾਗਰੀਆਂ, ਸਬ ਜੂਨੀਅਰ, ਜੂਨੀਅਰ ਔਰ ਸੀਨੀਅਰ ਕੈਟਾਗਰੀ ਦੇ ਬੱਚੀਆਂ ਨੇ ਜਿੱਥੇ ਭਾਗ ਲਿਆ ਔਰ ਇਸ ਇਵੈਂਟ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਫਤਿਹਗੜ੍ਹ ਸਾਹਿਬ ਦਾ ਔਰ ਵਿਸ਼ੇਸ਼ ਤੌਰ ਤੇ ਡਿਸਟ੍ਰਿਕਟ ਸਾਈਕਲਿੰਗ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਔਰ ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਪ੍ਰੋਗਰਾਮ ਕੀਤਾ ਗਿਆ, ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਜਨਰਲ ਸਕੱਤਰ ਸ਼੍ਰੀ ਮਨਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ।